ਅੱਜ ਫੈਸਲਾ ਹੋਣਾ ਹੈ, ਅੱਜ ਫੈਸਲਾ ਹੋਣਾ ਹੈ mehraj ਦੇ ਵੱਡੇ ਮੇਲੇ ਦਾ, ਕੌਣ ਜਿੱਤ ਕੇ ਜਾਵੇਗਾ।
ਦੋਦਾ ਤੇ ਸੁਰਖਪੁਰ ਰੁਪਿੰਦਰ ਦੀਆਂ ਤਿੰਨ ਰੇਡਾਂ 1100 ਦੀਆਂ, ਬੂਟਾ ਬੁੱਟਰ ਤੇ ਮਨਦੀਪ ਕਹਿੰਦੇ ਵੀ ਤਿੰਨ ਰੁਪਿੰਦਰ ਦੋਦੇ ਦੀਆਂ 1100 ਦੀਆਂ ਸਾਡੇ ਵਾਲਿਆ।
ਜੀ ਜੀ, ਗੱਲ ਕਿਵੇਂ ਰੁਪਿੰਦਰ ਦੋਦੇ ਤੇ ਆ ਕੇ ਖੜ ਗਈ ਹੈ।
ਕਲੀ ਪਾ ਦਿਓ ਜੀ, ਕਲੀ ਵਾਲੇ ਡਿਊ ਨੂੰ ਬੇਨਤੀ ਹੈ, ਕਲੀ ਪਾ ਦਿਓ। ਬੈਸਟ ਰੇਡਰ ਦੇ ਲਈ 75,000, ਬੈਸਟ ਜਾਫੀ ਦੇ ਲਈ 75,000। ਪਹਿਲਾ ਪ੍ਰਾਈਜ਼ ਪੰਮਾ ਬਾਈ ਕਹਿੰਦਾ 1.5 ਲੱਖ ਮੇਰੇ ਲਿਓ, ਚੈਨਾ ਕਹਿੰਦਾ ਲੱਖ ਮੇਰੇ ਲਿਓ। ਦੂਜਾ ਪ੍ਰਾਈਜ਼ ਅਮਰੀਕਾ ਪੂਰੀ ਆ ਗਿਆ।
ਓਏ ਸਾਹਮਣੇ ਕਹਿੰਦੇ ਬੁਰੀਆ ਆ ਗਿਆ, ਬੁਰੀਆ ਆ ਗਿਆ ਗੁਰਵਿੰਦਰ, ਬੁਰੀਆ ਆ ਗਿਆ। ਅੱਜ ਕਿਵੇਂ ਮਹਾਰਾਜ ਪਿਆਰਾ ਮਨ ਵੀ ਚੱਲਦੀ ਆ। ਪਰ ਕਹਿੰਦੇ ਦੋਦੇ ਵਾਲਾ ਕਾਲਾ ਟਰਾਈ ਕਰਦਾ ਮੇਰੇ ਮਿੱਤਰੋ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ, ਉਹ ਵੱਡੇ ਬਾਈ ਦੋਦੇ ਵਾਲਾ ਆ ਗਿਆ।
ਰੁਪਿੰਦਰ ਸਿੰਘ ਆ ਗਿਆ ਦੋਦੇ ਵਾਲਾ ਮੇਰੇ ਵੀਰੋ, ਪਹਿਲੀ ਰੇਡ 1100 ਦੀ, ਬੂਟਾ ਪੁੱਟਰ ਤੇ ਨਾਲ ਕਹਿੰਦੇ ਮਨਦੀਪ ਹੋਣਾ ਬਣੀਆਂ ਮੇਰੇ ਵੀਰੋ। ਦੋਦੇ ਵਾਲਾ ਰੁਪਿੰਦਰ ਰੇਡ ਪਾ ਰਿਹਾ। ਕਬੱਡੀ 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 ਕਬੱਡੀ। ਉਹ ਕਬੱਡੀ ਦਾ ਸਰਪੰਚ, ਕਬੱਡੀ ਦਾ ਸਰਪੰਚ ਪਿੱਛੇ ਪੈ ਗਿਆ। ਇੱਕ ਪਾਸੇ ਯਾਦਾ ਰੁਪਿੰਦਰ, ਯਾਦਾ ਰੁਪਿੰਦਰ, ਯਾਦਾ ਰੁਪਿੰਦਰ, ਯਾਦਾ ਰੁਪਿੰਦਰ, ਯਾਦਾ ਰੁਪਿੰਦਰ।
ਆਓ ਕਹਿੰਦੇ ਯਾਦਾ ਰੁਪਿੰਦਰ, ਰੁਪਿੰਦਰ ਯਾਦਾ। ਲੋਕਾਂ ਨੇ ਕਹਿਣਾ ਸੁਰਖਪੁਰੀਏ ਸਰਪੰਚ ਤੋਂ ਨੰਬਰ ਲੈ ਗਿਆ। ਆਓ ਸਾਹਮਣੇ ਜੀ ਜੀ,
ਪਾਣੀ ਪੈਦਾ ਕਰ ਦਿਓ, ਪਾਣੀ ਪੈਦਾ ਕਰ ਦਿਓ ਜੀ, ਬੜੀਆਂ ਅਨਾਉਂਸਮੈਂਟਾਂ ਹੋ ਗਈਆਂ। ਅਮਰੀਕੇ ਨੇ 75,000 ਵਾਲੀ ਦੂਜੀ ਪਾਤੀ, ਬੈਸਟ ਰੇਡਰ ਨੂੰ 75,000 ਆ।
ਉਹ 75,000 ਨਹੀਂ, ਪੌਣਾ ਪੌਣਾ ਲੱਖ ਕਾ ਗੱਲ ਟਿਕਾਣੇ ਲੱਗਣੀ ਚਾਹੀਦੀ ਹੈ। ਪੌਣਾ ਪੌਣਾ ਲੱਖ ਕਾ ਗੱਲ ਟਿਕਾਣੇ ਲੱਗਣੀ ਚਾਹੀਦੀ ਹੈ। ਆਓ ਰੇਡ ਇਸ ਵੇਲੇ ਸੂਰੇ ਵਾਲਿਆ, ਉਹ ਦੁਨੀਆ ਦੂਜੇ ਪਾਸੇ, ਉਹ ਦੁਨੀਆ ਦੂਜੇ ਪਾਸੇ। ਨੰਬਰ ਕਿਵੇਂ ਰੇਡਰ ਦਾ? ਉਹ ਰੁਪਿੰਦਰ ਆ ਗਿਆ।
ਉਹ ਰੁਪਿੰਦਰ ਨੇ ਦੂਜੀ ਪਾਤੀ 1100 ਦੀ ਮੇਰੇ ਵੀਰੋ। ਇਹਦਾ ਵੀ ਕਹਿੰਦੇ ਨਾਂ ਚੱਲਦਾ ਮੇਰੇ ਪੰਜਾਬੀ ਵੀਰੋ, ਇਹਦੀਆਂ ਵੀ ਕਹਿੰਦੇ ਗੱਲਾਂ ਹੁੰਦੀਆਂ ਖੇਡ ਦੇ ਮੈਦਾਨ ਦੇ ਅੰਦਰ। ਰੋਇਨ ਰੁਪਿੰਦਰ ਵੀ ਅੱਜ ਸਾਡਾ ਨਾਂ ਇੰਜ ਚੱਲਦਾ ਜਿਵੇਂ ਚੱਲਦਾ ਏ ਪਾਸਪੋਰਟ ਪੁਰਤਗਾਲ ਦਾ, ਜਿਵੇਂ ਚੱਲਦਾ ਏ ਪਾਸਪੋਰਟ ਪੁਰਤਗਾਲ ਦਾ। ਇੱਕ ਪਾਸੇ ਕਹਿੰਦੇ ਨੌਜਵਾਨ ਰੁਪਿੰਦਰ, ਉਹ ਗੁਰੂ ਦਾ ਖਾਲਸਾ, ਟੱਕਾ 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 ਟੱਕਾ।
ਆਓ ਸਾਹਮਣੇ ਕਹਿੰਦੇ ਰੁਪਿੰਦਰ ਤੋਤੇ ਵਾਲਾ ਇੱਕ ਤਕੜਾ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਆਓ ਸਾਹਮਣੇ ਕਹਿੰਦੇ ਸੰਦੀਪ, ਉਹ ਬਾਬਾ ਮੇਰੇ ਮਿੱਤਰੋ, ਉਧਰ ਕਹਿੰਦੇ ਬਲਵੀਰ ਬਰਾੜ, ਰਵਿੰਦਰ ਬਾਜਵਾ, ਨਾਲ ਕਹਿੰਦੇ ਲਾਭੋੜੀ ਵੀਰ ਨੇ ਰੋਹਿਤ ਕੁਮਾਰ, ਹੈਪੀ ਵੱਡਾ ਵੀਰ ਤੇ ਵਿਵੇਕ ਠਾਕੁਰ।
ਸਾਈਪਰਸ ਵਾਲੇ ਵੀਰ ਨੇ, ਇਹ ਕਹਿੰਦੇ ਰਮਣੇ ਦੇ ਯਾਰ ਵੇਲੀ ਹੈ। ਪਰ ਕਹਿੰਦੇ ਉਧਰ ਜਸਵੰਤ ਸਿੰਘ ਜੀ ਪੰਨੂ ਦੇ ਪਰਿਵਾਰ ਦਾ ਦਿਲ ਤੋਂ ਧੰਨਵਾਦ ਹੈ। ਬਾਈ ਦਵਿੰਦਰ ਹੋਣੀ ਕਹਿੰਦੇ ਮਾਨ ਨੇ ਸਾਡੀ ਜ਼ਿੰਦਗੀ ਦਾ। ਉੱਥੇ ਬਾਈ ਪੂਰਨ ਜੋਸ਼ ਹੋਣੀ, ਸਵਿੰਦਲੀ ਹੋਣੀ, ਸਾਡੇ ਭਰਾ ਹਰਪ੍ਰੀਤ ਹੋਣੀ, ਸ਼ਿੰਦਾ ਬਾਲਟੀ ਹਾਊਸ, ਔਰ ਉੱਥੇ ਕਹਿੰਦੇ ਅਮਣੇ ਹੋਣੀ, ਹਰਨੇਕ ਪੰਨੂ ਤੇ ਨਾਲ ਕਹਿੰਦੇ ਗੁਰਭੇਜ ਪੰਨੂ, ਇਹ ਵੀਰ ਨੇ ਦੁਆਵਾਂ ਨੇ। ਸਾਬੀ ਮੰਡੀ ਹੋਣੀ ਅਮਰੀਕਾ ਤੋਂ, ਨਾਲ ਕਹਿੰਦੇ ਲਾਂਡਰਾਂ ਵਾਲੇ ਜੈਜੀ ਬੀ ਦਾ ਦਿਲੋਂ ਧੰਨਵਾਦ ਹੈ, ਜੈਜੀ ਬੀ ਦਾ ਦਿਲੋਂ ਧੰਨਵਾਦ ਹੈ। ਉਹ ਬੂਰੀਆ ਆ ਗਿਆ।
ਲਓ ਪੂਰੀਆਂ ਆ ਗਿਆ ਮੇਰੇ ਵੀਰੋ, ਪੂਰੀਆਂ ਆ ਗਿਆ ਖੇਡ ਦੇ ਮੈਦਾਨ ਦੇ ਅੰਦਰ। ਕੱਲ੍ਹ ਨੂੰ ਕਹਿੰਦੇ ਜਹਾਂਗੀਰ ਵਾਲਾ ਗੱਗੀ ਕਹਿੰਦਾ ਸਾਡਾ ਮੇਲਾ ਚੱਕ ਕਲਾਂ 'ਚ ਹੈ ਤੇ 7 ਫਰਵਰੀ ਭੱਜੀ ਆਉਂਦੀ ਆ। ਗੱਬਰ ਬਾਗੜੀਆ ਤੇ ਕਾਲਾ ਬਾਗੜੀਆ ਕਹਿੰਦੇ ਵੱਡੀ ਚੈਂਪੀਅਨਸ਼ਿਪ ਬਾਗੜੀਆਂ 'ਚ ਹੋਣੀ ਹੈ। ਔਰ ਰੇਡ ਪੈਂਦੀ ਹੈ ਤੋਤੇ ਵਾਲੇ ਦੀ, ਤੀਜੀ ਰੇਡ 1100 ਦੀ ਖੇਡ ਮੈਦਾਨ ਦੇ ਅੰਦਰ ਪੈ ਗਈ ਹੈ। ਚੋਲੇ ਵਾਲਾ ਅਰਸ਼ ਕਹਿੰਦੇ ਤਿਆਰ ਹੈ, ਕਬੱਡੀ ਦਾ ਸਰਪੰਚ ਤਿਆਰ ਹੈ, ਗੋਰੀ ਕਹਿੰਦੇ ਤਿਆਰ ਹੈ। ਤਿਆਰਾਂ ਦੀ ਲੱਗੀ ਹੋਈ ਚੈਨ ਹੈ, ਕਿਹੜਾ ਲੱਤੀ ਲੱਗਦਾ, ਕਿਹੜਾ ਗੁੱਟ ਫੜਦਾ, ਗੱਲ 30 ਕੁ ਸੈਕਿੰਡਾਂ ਦੇ ਮੁੱਕਣੀ ਹੈ। ਆਹ ਤੋਤੇ ਵਾਲਾ ਇਹ ਵੀ ਬੂਟਿਆ 1100 ਦੇ ਦੇ।
ਤੋਤੇ ਵਾਲਾ, ਤੋਤੇ ਵਾਲਾ, ਤੋਤੇ ਵਾਲੇ ਰੁਪਿੰਦਰ ਦੀਆਂ ਰੇਡਾਂ ਤੇ ਤੇ ਸੰਦੀਪ ਦੀਆਂ ਰੇਡਾਂ ਤੇ ਬਾਈ ਬਲਜਿੰਦਰ ਭਿੰਡਰ ਵੱਲੋਂ 3-3 ਹਜ਼ਾਰ ਦਿੱਤਾ ਜਾਵੇਗਾ, 3-3 ਹਜ਼ਾਰ। ਉਧਰ ਕਹਿੰਦੇ ਚੀਨਾ ਏਸੀ ਵਾਲੇ ਵੀਰ ਨੇ, ਵੱਡਾ ਭਰਾ ਹੈ, ਦਵਾਵਾਂ ਆ ਸਾਡੇ ਵਾਲਾ ਸੁੱਖਾ।
ਉਧਰ ਕਹਿੰਦੇ ਸਤਿੰਦਰ ਭੱਗੂ ਜੀ ਸਾਡੇ ਕਾਰੀਆ ਪਿੰਡ ਵਾਲੇ ਅਮਰੀਕਾ ਦੇ ਵਿੱਚ ਰਹਿੰਦੇ ਆ ਤੇ ਚਾਂਦਪੁਰੇ ਦੇ ਵਿੱਚ ਕਹਿੰਦੇ 1 ਮਾਰਚ ਨੂੰ ਟਰੈਕਟਰ ਫੋੜ ਦਿੱਤੇ ਜਾਣਗੇ। ਪਰ ਅੱਜ ਕਹਿੰਦੇ ਪੌਣਾ ਪੌਣਾ ਲੱਖ ਕੌਣ ਜਿੱਤਦਾ? ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਦੀ ਰਹਿੰਦੇ ਗੁੱਜੇ।
ਕੌਣ ਠੱਲੂ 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 ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੋਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਕੋਝੇ। ਓਏ ਕੌਣ ਪਾਣੀ 'ਚ ਮਿਲਿਆ ਪਾਣੀ ਕੱਢੂ, ਉਹ ਕਿਹੜੀ ਆਰੀ ਆ ਜਿਹੜੀ ਅੰਬਰ ਨੂੰ ਚੀਰੂ, ਉਹ ਕਿਹੜੀ ਆਰੀ ਆ ਜਿਹੜੀ ਅੰਬਰ ਨੂੰ ਚੀਰੂ। ਇਹ ਤੋਤੇ ਵਾਲਾ ਕਹਿੰਦੇ ਰੁਪਿੰਦਰ ਮੇਰੇ ਮਿੱਤਰੋ ਕਬੱਡੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਕੱਲ ਨੂੰ ਚੱਕਾਂ ਦੇ ਵਿੱਚ ਵੱਡਾ ਮੇਲਾ, ਟਾਂਗਾਂ ਅੱਜ ਪੈ ਗਈਆਂ, ਪਰਸੋਂ ਕਹਿੰਦੇ ਸੰਘੇੜੇ ਦੇ ਵਿੱਚ 9 11।
9 11 ਦਿੱਤੇ ਜਾਣਗੇ। ਜਿੰਨਾ ਇਕੱਠ ਕਹਿੰਦੇ ਧੜਕੇ ਸੀਗਾ ਓਨੀ ਇਕੱਠ ਮੇਰੇ ਵੀਰੋ। ਉਧਰ ਕਹਿੰਦੇ ਦਲਵੀਰ ਨਥਾਣੇ ਵਾਲਾ ਫੜਦ ਵਾਲਾ, ਉਹ ਵੀ ਜੁੜਿਆ ਸਾਡਾ ਬੇਅੰਤ ਪਟਵਾਰੀ ਹੋਣੀ ਹੈ। ਪਰ ਨੌਜਵਾਨ ਕਹਿੰਦੇ 9 11 ਦਾ ਜੇਤੂ ਹੈ ਕਮਾਲਪੁਰੇ ਦੇ ਮੇਲੇ ਦਾ, ਸੀਸਰ ਵਾਲਾ ਬੂਰੀਆ, ਇਹਨੇ ਕੰਬਾਈਨ ਵੀ ਜਿੱਤੀ ਹੈ। ਪਰ ਦੋਦੇ ਵਾਲੇ ਨੇ ਸਾਡੇ ਵਾਲਾ ਕੈਨੇਡਾ ਨੱਚਣ ਲਾਇਆ।
ਦੋਤੇ ਵਾਲਾ, ਦੋਤੇ ਵਾਲਾ, ਦੋਤੇ ਵਾਲਾ।
ਹਰ ਬੰਸ ਬਾਈ ਹੈ ਉੱਥੇ ਡਿਊਟੀ ਜਿੱਥੇ ਕੰਧਾਂ ਬੋਲਦੀ ਹੈ। ਮਿਹਰ ਕਰੇ ਪ੍ਰਮਾਤਮਾ, ਦਿਲੋਂ ਦੁਆਵਾਂ ਨੇ। ਮੈਂ ਪਹਿਲਾਂ ਕਿਹਾ ਸਾਰੇ ਭਰਾ ਟਿੱਕੇ ਬੈਠੇ ਰਹੋ, ਜੇ ਚੱਕ ਕੇ ਉੱਥੇ ਲੈ ਗਏ ਸਾਰੀ ਰਾਤ ਇੱਕ ਪਾਸਾ ਕੁੱਟੀ ਜਾਣਾ। ਪਰ ਕਹਿੰਦੇ ਪ੍ਰਮਾਤਮਾ ਰਮਣਿਆ, ਰੱਬ ਕਹਿੰਦੇ ਆਪ ਉਤਰਿਆ। ਜੋਧੇ ਵਰਗੇ ਵੀਰ ਨੇ ਦੁਆਵਾਂ ਨੇ ਭਰਾਵਾਂ ਦੇ ਲਈ ਇੱਕ ਵੱਡਾ ਮੇਲਾ ਚੱਲਦਾ। ਇਹ ਰੀਝ ਸੀ ਵੀ ਆ ਮਹਾਰਾਜ ਜੋਧਾ ਕਹਿੰਦਾ, ਰਮਣਾ ਕਹਿੰਦਾ ਇੱਕ ਰੀਝ ਸੀ ਵੀ ਆਹ ਕੁਝ ਹੋਣਾ ਚਾਹੀਦਾ, ਉਹ ਹੋ ਗਿਆ। ਉਹ ਪੂਰੀ ਆ ਗਿਆ।
ਉਹ ਬੂਰੀਆ ਇੱਕ ਵਾਰੀ ਫੇਰ ਆ ਗਿਆ, ਬੂਰੀਆ ਇੱਕ ਵਾਰੀ ਫੇਰ ਆ ਗਿਆ। ਜਤਿੰਦਰ ਪ੍ਰਧਾਨ ਨੇ ਆਪਦੇ ਨਿੱਕੇ ਭਾਈ ਦੇ ਲਈ ਵੱਡਾ ਮਾਣ ਪੈਦਾ ਕੀਤਾ ਹੈ। ਸਿਕੰਦਰ ਸਿੱਧੂ ਹੁਣਾਂ ਵਧੀਆ ਵੱਡਾ ਮਾਣ ਹੈ। ਉਹ ਕੌਡੀਆਂ ਪੈਂਦੀਆਂ, ਜੱਫੇ ਲੱਗਦੇ ਬਾਈਏ ਦਾ ਕਹਿੰਦੇ ਮੇਰੇ ਵੀਰੋ ਮੋਢਾ mehraj ਪਿੰਡ, ਮੈਂ ਜੱਟ ਬਾਈਏ ਦਾ ਐਰ ਗੈਰ ਜਾਣੀ, ਮੈਂ ਜੱਟ ਬਾਈਏ ਦਾ ਐਰ ਗੈਰ ਜਾਣੀ।
ਮੈਂ ਜੱਟ ਕਹਿੰਦੇ ਬਾਈਏ ਦਾ ਬਹੁਤ ਵੱਡੀ ਕਿਰਪਾ ਮੇਰੇ ਮਿੱਤਰੋ। ਉਧਰ ਕਹਿੰਦੇ ਰਾਜੂ ਸ਼ਾਮਪੁਰ, RS group Kharar, Sandeep ਪਾਠ ਮਾਣ ਸਾਡੀ ਜ਼ਿੰਦਗੀ ਦਾ। ਨਾਲ ਕਹਿੰਦੇ ਕੇਵਲ ਬਾਈ ਹੋਣੀ, ਹੈਪੀ ਹੋਣੀ, ਮੋਹਣਾ MC, Manveer ਹੋਣੀ, ਰਮੇਸ਼ ਹੋਣੀ ਤੇ ਜੋਧਾ ਵੱਡਾ ਵੀਰ, ਨਾਲ ਕਹਿੰਦੇ ਗੁਰਮੀਤ ਚੌਲ ਹੋਣਿਆਂ ਦਾ ਦਿਲੋਂ ਧੰਨਵਾਦ ਹੈ। ਓ ਰੇੜੋ ਸਾਡੇ ਵਾਲਿਆ।
ਆਓ ਬੂਰੀਆ ਆ ਗਿਆ ਸਿਰਸਣ ਵਾਲਾ, ਇਹਨੇ ਕੰਬਾਈਨ ਵੀ ਜਿੱਤੀ ਹੈ। ਲੋਕ ਚਾਹੁੰਦੇ ਨੇ ਬੂਰੀਏ ਦੀ ਟੱਕਰ ਗਗਨ ਨਾਲ ਹੋਵੇ, ਸੂਰੇ ਵਾਲੀ ਨਾਲ, ਫੇਰ ਦੇਖੀ ਸਵਾਦ ਆਉਂਦਾ। ਫਾਈਨਲ ਮੈਚ mehraj ਦਾ ਖੇਡਿਆ ਜਾ ਰਿਹਾ। ਆਓ ਮੇਰੇ ਮਿੱਤਰੋ, ਭਾਈ ਬੂਟਾ ਬੂਟਰ ਦਾ ਬਹੁਤ ਧੰਨਵਾਦ, ਵੱਡੇ ਸਤਿਕਾਰ। ਤੇ ਆਓ ਉਧਰ ਬਾਈ ਜਤਿੰਦਰ ਵੀਰ ਜੀ ਪ੍ਰਧਾਨ ਸਾਹਿਬ, ਵੱਡੇ ਪਿਆਰ। ਲੋ ਬੂਰੀਆ ਸਿਰਸਣ ਵਾਲਾ, ਪਰ ਇਧਰਲੇ ਪਾਸੇ ਫਰਿਆਦ, ਆਓ ਟੱਕਰ ਹੋ ਗਈ।
ਆਓ ਸਾਹਮਣੇ ਕਹਿੰਦੇ ਵੱਡਾ ਮੱਲ ਗੁਰਵਿੰਦਰਾ, ਉਹ ਵੱਡਾ ਮੱਲ ਵੱਡੇ ਮੱਲ ਦੇ ਮੂਹਰੇ। ਉਹ ਨੰਬਰ ਪਿੱਥੋਂ ਵਾਲਾ ਕਹਿੰਦਾ ਸ਼ੀਰਾ, ਸ਼ੀਰਾ mehraj ਵਾਲਾ, ਦੋਨੇ ਸ਼ੀਰੇ, ਵੱਡਾ ਸ਼ੀਰਾ ਛੋਟੇ ਸ਼ੀਰੇ ਨੂੰ ਫੜੀ ਫਿਰਦਾ।
ਹਾਂ, ਇਧਰਲੇ ਪਾਸੇ ਕਹਿੰਦੇ ਵੀ ਦੋਦੇ ਵਾਲਾ ਰੁਪਿੰਦਰ, ਮੁੰਡੇ ਦੇ ਵੱਡੇ ਸਤਿਕਾਰ ਹੈ। ਲੋਕ ਆਹੀ ਫਾਈਨਲ ਦੇਖਣਾ ਚਾਹੁੰਦੇ ਨੇ।
ਪਰਮਿੰਦਰ ਸਰਪੰਚ ਕਹਿੰਦਾ ਹੈ ਇਹਨੇ ਸ਼ੀਰੇ ਨੇ, ਸ਼ੀਰਾ ਕਿੰਨੀ ਤਕੜੀ ਕਬੱਡੀ ਖੇਡੀ ਹੈ।
ਹਾਂਜੀ,
mehraj ਸ਼ੀਰਾ ਵੀਰ ਹੈ ਸਾਡਾ। ਮੈਂ ਵੀ ਸ਼ੀਰਿਆ, ਇਹ ਨਿੱਕਾ ਸ਼ੀਰਾ, ਤੂੰ ਵੱਡਾ ਸ਼ੀਰਾ।
ਇਧਰਲੇ ਪਾਸੇ ਤੂੰ ਮੇਰਾ ਬਾਈ।
ਉਧਰ ਪਰਮਿੰਦਰ ਸਰਪੰਚ ਕਹਿੰਦਾ ਹੈ ਵੀ 500 ਦੇ ਵੱਡੇ ਮਾਨ ਸਨਮਾਨ ਹੋਣਗੇ ਪਰਮਿੰਦਰ ਸਰਪੰਚ ਜੀ ਨੇ, ਵੱਡੇ ਵੀਰ
ਇਹ ਇਧਰਲੇ ਪਾਸੇ ਜਾਂਦਾ, ਪਰ ਦੂਜੇ ਪਾਸੇ ਲੋਕ ਕਹਿੰਦੇ ਸੰਦੀਪ ਸਰਪੁਰੀਆ ਕਬੱਡੀ ਪਾਉਣ ਲਈ ਵਾਧਾ ਹੈ।
ਜਿਹੜਾ ਸੰਦੀਪ ਨੂੰ ਜੱਫਾ ਲਾਵੇਗਾ।
ਦੋਦੇ ਦਾ ਫਾਈਨਲ ਮੈਚ ਹੈ, ਜਦ ਹੋਇਆ ਫਾਈਨਲ ਮੈਚ ਤੇ ਜੋਹਰ ਦਿਖਾਏ ਪੱਪੂ ਨੇ। ਇਧਰਲੇ ਪਾਸੇ ਕਹਿੰਦੇ ਸੰਦੀਪ ਆਹ ਮੈਦਾਨਾਂ ਵਿੱਚ ਕਦੇ ਅਕੈਡਮੀਆਂ ਦੇ ਮੈਚ ਮੁੰਡਾ ਬੈਸਟ ਰਿਹਾ। ਇੱਕ ਪਾਸੇ ਗਗਨ ਸੂਰੇ ਵਾਲੀਆ, ਦੋਦੇ ਵਾਲਾ ਕਾਲਾਗਾ। ਨਾਲ ਮੈਂ ਦੇਖਦਾ ਵੀ ਮੁੰਡੇ ਕਹਿੰਦੇ ਵੀ ਚੋਟੀ ਦੇ ਪਲੇਅਰ ਹੈ, ਪਰ ਨੰਬਰ ਜਾਫੀ ਦਾ। ਕਹਿੰਦੇ ਸਾਜੀ ਦੀ ਟੱਕਰ ਅਮਰੀਕ ਕਿਹਦੇ ਨਾਲ ਕਰਾਏਗਾ?
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਦੇਖਾਂਗੇ ਕਿਹੜਾ ਕਿਹੜਾ ਗੱਭਰੂ ਕਬੱਡੀ ਪਾਉਂਦਾ ਹੈ। ਇਧਰ 5-6 ਜਣੇ ਮੋਬਾਈਲ ਚੱਕੀ ਫਿਰਦੇ ਆ। ਕਿਵੇਂ ਬਈ ਇੱਕ ਹੀ ਗਰਾਰੀ ਆ ਕਿ ਇਸ਼ਕੇ ਦਾ ਬੈਰੀ ਰਿਹਾ ਮੁੱਢ ਤੋਂ ਸਮਾਜ ਵੇ, ਸੁੰਨਾ ਸੁੰਨਾ ਲੱਗੂ ਤੈਨੂੰ ਭਾਈ ਕੀ ਸਮਾਜ ਵੇ, ਰੈਂਪੀ ਵਾਂਗੂ ਐਵੇਂ ਮੈਨੂੰ ਮਿਹਣੇ ਜਿਹੜਾ ਮਾਰੀ, ਕੱਦ ਬੂਟਿਆ ਪਿਆਰ ਭਰੇ ਪਾਇਆ ਕਰੂਗੀ। ਰੋਂਦੇ ਉਹਨਾਂ ਨੂੰ ਹੁੰਦੇ ਆ ਜਿਹੜੇ ਮੁੜ ਕੇ ਨਹੀਂ ਆਉਂਦੇ। ਮੈਂ ਤਾਂ ਸੋਹਣਿਆ ਮਿਲਣ ਤੈਨੂੰ ਆਇਆ ਕਰੂਗੀ, ਮੈਂ ਤਾਂ ਸੋਹਣਿਆ ਮਿਲਣ ਤੈਨੂੰ ਆਇਆ ਕਰੂਗੀ।
ਆਇਆ ਕਰੂੰਗੀ।
ਲੈ ਵੀ ਰਮਣੇ ਸ਼ੀਰਾ।
ਬਹੁਤ ਧੰਨਵਾਦ ਆ ਰਮਣਾ ਸਾਈਂ ਪ੍ਰੈਸ ਦਵਿੰਦਰ ਸਿੰਘ ਜੀ ਪੁੰਨੂ, ਭਾਈ ਬਲਵੀਰ ਸਿੰਘ ਜੀ ਬਰਾੜ, ਰਵਿੰਦਰ ਸਿੰਘ ਜੀ ਬਾਜਵਾ, ਲਾਭ ਸਿੰਘ, ਰੋਹਿਤ ਕੁਮਾਰ ਹੈਪੀ ਸਾਡਾ ਵੀਰ ਤੇ ਨਾਲ ਵਿਵੇਕ ਠਾਕਰ ਜੀ ਵੱਡੀਆਂ ਮੁਬਾਰਕਾਂ ਭੇਜਦੇ ਨੇ, ਬਹੁਤ ਬਹੁਤ ਧੰਨਵਾਦ। ਪਰ ਇਧਰਲੇ ਪਾਸੇ ਨੰਬਰ ਰੇਡਰ ਦਾ, ਨੰਬਰ ਬੂਰੀਏ ਦਾ, ਕੰਬਾਈਨਾਂ ਦੇ ਜੇਤੂ ਦਾ, ਪਰ ਉਧਰਲੇ ਪਾਸੇ ਤੋਤੇ ਵਾਲਾ ਕਬੱਡੀ।
ਉਧਰ ਸੁੱਖਾ ਵੀਰ ਕਹਿੰਦਾ ਵੀ ਸਾਡੇ ਵੱਲੋਂ ਰਮਣੇ ਦਾ ਧੰਨਵਾਦ ਕਰਦੇ ਹੋ। ਰਮਣਾ ਕਹਿੰਦੇ ਹੀਰਾ ਕਬੱਡੀ ਕਰਕੇ ਮਿਲਿਆ। ਹਨੀ USA, ਸਾਬੀ USA, ਨਾਲ ਕਹਿੰਦੇ ਹਰਜੀਤ USA, Harpreet USA, ਦਿਲੋਂ ਧੰਨਵਾਦ ਕਹਿੰਦੇ ਵੱਡੇ ਵੀਰਾਂ ਦਾ।
ਬਾਈ ਇੱਕ ਮਿੰਟ ਜੀ ਬਾਈ, ਮਮਰੀਕ ਕੋਲੋਂ ਬੜਾ ਸਾਈਡ ਦਾ ਤੇ ਤੈਨੂੰ ਬੋਲਣ ਦੇ ਯਾਰ, ਪਲੀਜ਼ ਬੇਨਤੀ ਹੈ।
ਹਰਜੀਤ ਧਾਲੀਵਾਲ ਤੇ ਸਾਡੇ ਵਿਰਕ ਸਾਹਿਬ ਦਾ ਧੰਨਵਾਦ। ਵੱਡੇ ਵੀਰ ਦੇ ਪਹਿਲਾ ਪ੍ਰਾਈਜ਼ ਬਾਈ ਪੰਮੇ ਵੱਲੋਂ ਤੇ ਦੂਜਾ ਪ੍ਰਾਈਜ਼ ਕਹਿੰਦੇ ਫੂਲੇ ਵਾਲੀਆ ਚੈਨਾ।
ਹਾਂਜੀ ਰੀਪਲੇ, ਰੀਪਲੇ ਜੀ, ਉਹ ਪੁਆਇੰਟ ਦੇ ਰੀਪਲੇ ਰੈਫਰੀ ਪਲੀਜ਼ ਨੋਟ ਰੱਖਣ ਸਾਡੇ ਭਰਾ, ਜਿਹੜਾ ਪਹਿਲਾ ਪੁਆਇੰਟ ਹੋਇਆ। ਲੋ ਦੋਦੇ ਵਾਲੇ ਰੁਪਿੰਦਰ ਸਿੰਘ ਦੀ ਫੇਰ ਕਬੱਡੀ ਪੈਂਦੀ ਆ। ਹੁਣ ਵਿੱਚ ਮੈਦਾਨੇ ਜੀ ਮਿੱਤਰੋ ਮੇਲਾ ਲੱਗਾ ਭਾਰੀ, ਹਰ ਕੋਈ ਚਾਹੁੰਦਾ ਮਿੱਤਰੋ ਓਏ ਸਾਡੀ ਬਣੀ ਰਹੇ ਸਰਦਾਰੀ। ਜਾਂ ਤਾਂ ਕਹਿੰਦਾ ਇਧਰਲੇ ਪਾਸੇ ਚੋਲੇ ਵਾਲੇ ਨੂੰ ਖੁੜਤਾ ਖਿੱਚ ਕੇ ਜੱਫਾ ਲਾ ਦੇ, ਮਸਲਾ ਜਿੱਤ ਦਾ ਬਣ ਗਿਆ ਓਏ।
ਮਸਲਾ ਜਿੱਤ ਦਾ ਬਣ ਗਿਆ, ਦੋ ਦੋ ਕੌਡੀਆਂ ਪਾ ਦੇ। ਸ਼ੀਰੇ ਪਿੱਥੋਂ ਦਾ ਧੰਨਵਾਦ। ਇੱਕ ਸ਼ੀਰਾ ਉਹ ਜਿਹਨੇ ਵੱਜਦੀ ਕਬੱਡੀ 'ਚ ਦੁਨੀਆ ਬਣਾਈ ਹੈ, ਜਿਹਨੇ ਦੁਨੀਆ ਬਣਾਈ ਹੈ, ਜਿਹਨੇ mehraj mehraj ਕਰਾਈ ਹੈ। ਆਓ ਦਿਲੋਂ ਧੰਨਵਾਦ ਹੈ ਇਹ ਵੀਰ। ਉਹ ਬੁਰਿਆ ਆ ਗਿਆ।
ਬੂਰੀਆ ਆ ਗਿਆ, ਪਾਣੀ ਨਹੀਂ ਪਾਉਣਾ, ਪਾਣੀ ਨਹੀਂ ਪਾਉਣਾ ਮੇਰੇ ਕੋਲੇ ਬਾਈ ਡੀਡੇ ਵਰਗੇ ਕਹਿੰਦੇ ਲੈਬ ਚੱਲੀ ਜਾਂਦਾ ਵੀਰ ਬਣ ਕੇ, ਨੋਟ ਰੱਖਣਾ, ਸਪਰੇਅ ਨਾ ਮਾਰੋ।
ਹੁਣ ਤਾਂ ਕਹਿਣ ਨੂੰ ਜੀ ਕਰਦਾ।
ਹਾਂ ਕੋਈ ਨਾ ਵੀਰ, ਅਸੀਂ ਦੇਖ ਵੇਲੀ ਨੇ, ਬਹੁਤ ਧੰਨਵਾਦ ਆ। ਬੂਰੀਆ ਆ ਗਿਆ ਦੇਦਰੇ ਦੇ ਕਬੱਡੀ ਕੱਪ ਦਾ ਨੌਜਵਾਨ ਕਹਿੰਦੇ
ਬਾਈ ਕਹਿੰਦਾ ਇੱਕ ਵਾਰੀ ਕਹਿ ਦੇ ਬਈ ਆਟਾ ਮੰਗ ਕੇ ਸ਼ਰੀਕਣਾ ਤੋਂ ਸਾਰਦੀ ਵੇ ਠੇਕਿਆਂ ਨੂੰ ਅੱਗ ਲੱਗ ਜੇ। ਆਟਾ ਮੰਗ ਕੇ ਸ਼ਰੀਕਣਾ ਤੋਂ ਸਾਰਦੀ ਵੇ ਠੇਕਿਆਂ ਨੂੰ ਅੱਗ ਲੱਗ ਜੇ।
ਏ
ਇਧਰ ਗਗਨ ਗਗਨ ਗਗਨ।
ਗਗਨ ਸੂਰੇ ਵਾਲੀਆ, ਸੂਰੇ ਵਾਲੀਆ, ਉਹ ਆ ਜੱਫੇ ਦਾ ਕਿਹਨੂੰ ਸਵਾਦ ਆਇਆ? ਤਾੜੀਆਂ।
500 ਰੁਪਇਆ ਗਗਨ ਦੇ ਲਈ, ਸੂਰਿਆ ਵਾਲੇ ਦੇ ਲਈ ਬਹੁਤ ਧੰਨਵਾਦ ਹੈ। ਲੋ ਦੋਦੇ ਵਾਲਾ ਰੁਪਿੰਦਰ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਓ ਟੱਕਰ ਹੋ ਗਈ ਸ਼ੇਰਾਂ ਦੀ, ਖੜਕੇ ਵੇਖੇ ਕੁੱਲ ਜਮਾਨਾ, ਕਬੱਡੀ ਕੱਪ ਉਹੀ ਜਿੱਤਣਗੇ ਜਿਹਨੇ ਡੌਲਿਆਂ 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 ਪੱਟਾਂ ਵਿੱਚ ਜਾਣਾ। ਆ ਜਾ ਅਮਰੀਕ ਫਿਰ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਧਰ ਕਹਿੰਦੇ ਚਾਰੇ ਪਿਆਰ ਨੇ, ਚਾਰੇ ਪਿਆਰ। ਰਿਬਰ ਰੁਪਿੰਦਰ, ਇਹ ਮੈਂ ਦੇ ਲੋਕ ਕਹਿੰਦੇ ਆ ਵੀ ਦੋਦੇ ਵਾਲਾ ਅੱਜ ਦੇ ਟਾਈਮ ਦਾ ਸਿਰਾ ਅੱਤ ਕੋਕਾ ਕਿੱਲ, ਗੋਰੇ ਕਹਿੰਦੇ ਆ ਵੈਸੋ ਮੈਂ। ਆਓ ਸਾਹਮਣੇ ਰੇਡ ਪੈ ਗਈ, ਵੱਡੇ ਬਾਈ ਆ ਜਾ।
ਆ ਗਿਆ ਬੂਰੀ, ਆ ਗਿਆ। ਬਹਿ ਜਾਓ ਬਾਈ ਯਾਰ ਕੇ ਜਿਹੜੇ ਐਕਸਟਰਾ ਪਲੀਜ਼ ਬਹਿ ਜਾਓ ਵੀਰ ਬਣ ਕੇ ਬੇਨਤੀ ਹੈ। ਇਹ ਫਾਈਨਲ ਮੈਚ ਹੈ। ਇਧਰਲੇ ਪਾਸੇ ਫਰਿਆਦ ਨਾਲ, ਗਗਨ ਨਾਲ, ਤੋਤੇ ਵਾਲੇ ਕਾਲੇ ਨਾਲ ਬੂਰੀਏ ਸਿਰਸਰ ਦੀ ਟੱਕਰ ਹੋ ਜਾਏ। ਆਹ ਕਹਿੰਦੇ ਵੀ ਕੁਝ ਰਿਜ਼ਲਟ ਮੇਰੇ ਮਿੱਤਰੋ, ਬਾਕੀ ਇੱਕ ਅੱਧਾ ਪੁਆਇੰਟ। ਆਹ ਢੇਰ ਵਾਲੇ ਵੀ ਸੱਦਾ ਦੇ ਰਹੇ ਆ, ਅਰਸ਼ ਵਰਗੇ, ਗੁਰਜੀਤ ਵਰਗੇ, ਪਰ ਇੱਕ ਪਾਸੇ ਆਹ ਬੱਲੇ ਬੱਲੇ ਹੋ ਗਈ ਮਿੱਤਰੋ। ਹਾਂ ਘੋੜਾ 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 ਜਫਾਨ ਆ ਗਿਆ ਦੋਦੇ ਵਾਲਾ। ਹਾਂ ਕਬੱਡੀ ਰੁਪਿੰਦਰ ਦੀ ਵੱਡੇ ਵੀਰ।
ਔਰ ਕਹਿੰਦੇ ਰੁਪਿੰਦਰ ਦੋਦੇ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਮੈਂ ਪਹਿਲਾਂ ਆਖਿਆ ਸੀ ਵੀ ਅੱਜ ਰੌਲੇ ਵਾਲੀ ਵੱਟ ਕੌਣ ਵਾਹੂਗਾ, ਅੱਜ ਰੌਲੇ ਵਾਲੀ ਵੱਟ ਕੌਣ ਵਾਹੂਗਾ। ਇਹ ਕਹਿੰਦੇ ਮਹਾਰਾਜ ਦੀ ਧਰਤੀ ਹੈ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰ ਨੇ, ਰੁਪਿੰਦਰ ਨੇ ਧਾਵਾ ਬੋਲ ਦਿੱਤਾ ਹੈ। ਰੇਡਾਂ ਪੈਂਦੀਆਂ, ਜੱਫੇ ਲੱਗਦੇ, ਅਰਸ਼ ਵਰਗੇ, ਯਾਦੇ ਵਰਗੇ, ਇਹ ਅੱਜ ਦੇ ਟਾਈਮਾਂ ਦੇ ਆ। ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਦੋਦਾ ਫਸਟ, ਸੁਰਖਪੁਰ ਸੈਕੰਡ।
ਉਧਰ ਬੇਨਤੀ ਹੈ, 13 ਫਰਵਰੀ ਬੱਲੋ ਮਾਜਰੇ ਵੱਡਾ ਮੇਲਾ ਹੋਣਾ। ਬੱਲੋ ਮਾਜਰੇ ਚ ਪੈਣੀਆਂ ਕਬੱਡੀਆਂ, ਸ਼ਾਮ ਨੂੰ ਅਖਾੜਾ ਲੱਗੂ ਬੱਬੂ ਮਾਨ ਦਾ। ਸਾਰੇ ਵੀਰ ਪਹੁੰਚਿਓ। ਬਾਈ ਪੰਮੇ ਦਾ, ਫੂਲੇ ਵਾਲੀਏ ਚੈਨੇ ਦਾ ਧੰਨਵਾਦ।
ਪਿਆਰੇ
ਇੱਧਰ ਸਾਰੇ ਸਾਡੇ ਭਰਾ, ਕਿਤੇ ਗੱਲ ਭਗਤੇ ਦੀ ਚੱਲਦੀ ਆ। ਲੈ ਵੀ ਚੈਨਿਆ, ਦਿਲੋਂ ਧੰਨਵਾਦ ਹੈ।
ਚੈਨਾ ਪ੍ਰਧਾਨ ਪੰਮਾ ਬਾਈ, ਸਾਰੇ ਵੀਰ ਆ, ਬਹੁਤ ਧੰਨਵਾਦ।
ਅੰਮ੍ਰਿਤ ਨੂੰ ਬੇਨਤੀ, ਅੰਮ੍ਰਿਤ ਚੀਮਾ ਬੱਸੀਆਂ ਵਾਲਾ ਜ਼ਰੂਰ ਮਿਲ ਲਵੇ।
ਸੀਰਾ ਬਾਈ ਬੇਨਤੀ ਹੈ।
ਰੁਪਿੰਦਰ ਦੋਦੇ ਵਾਲੇ ਨੇ 9 ਕਬੱਡੀਆਂ ਪਾਈਆਂ ਤੇ 9 ਨੰਬਰ ਅੱਜ ਦੇ ਮੇਲੇ ਦਾ ਰੁਪਿੰਦਰ ਦੋਦਾ ਬੈਸਟ ਰੇਡਰ। ਦੋਦੇ ਵਾਲੇ ਘੋੜੇ ਨੇ 5 ਟਰਾਈਆਂ ਤੇ 3 ਫੜਾਈਆਂ, 5 ਟੱਚ, 3 ਜਫੇ, ਘੋੜਾ ਬੈਸਟ ਜਾਫੀ।
ਵਾਹ ਜੀ ਵਾਹ, 15, 16, 17 ਦੇ ਕੋਈ ਚੌਕਿਆਂ ਦਾ ਮੇਲਾ ਗਾ। ਬਹੁਤ ਧੰਨਵਾਦ ਆ, ਸਾਡੇ ਵੀ ਸੱਦੇ ਦੇ ਰਹੇ ਆ ਚੌਕਾਂ ਦਾ ਮੇਲਾ। ਇੱਕ ਬੇਨਤੀ ਆ
ਬਹੁਤ ਵੱਡਾ ਧੰਨਵਾਦ ਹੈ। ਜਿਹਨਾਂ ਦਾ ਕੋਈ ਕੰਮ ਨਹੀਂ ਭਰਾ ਬਣ ਕੇ ਗਰਾਊਂਡ ਬਾਉਂਸਰ ਵੀਰਾਂ ਨੂੰ ਬੇਨਤੀ ਹੈ, ਥੋੜਾ ਘੇਰਾ ਜਿਹਾ ਬਣਾ ਲਓ ਯਾਰ।
ਬਾਈ, ਇੱਕ ਬੇਨਤੀ ਆ ਵੀ ਸੰਗਤ ਨੂੰ ਜਿੱਥੋਂ ਤੱਕ ਆਵਾਜ਼ ਜਾਂਦੀ ਬਾਈ, ਹੌਲੀ ਜਾਣਾ, ਇਕੱਠ ਬਹੁਤ ਜ਼ਿਆਦਾ ਗਾ।
ਬਾਈ ਬਲਜਿੰਦਰ ਭਿੰਡਰ ਦਾ ਧੰਨਵਾਦ ਹੈ, ਬਹੁਤ ਵੱਡਾ ਪਿਆਰ ਪੰਜਾਬੀ ਮਾਂ ਬੋਲੀ ਦੇ ਲਈ ਪੈਦਾ ਕੀਤਾ ਬਲਜਿੰਦਰਾ ਭਿੰਡਰ।
ਹਾਂ ਬਾਈ, ਇੱਕ ਮਾਈਕ ਹੀ ਜਣ ਦੇ ਬੇਨਤੀ ਹੈ, ਯੋਧੇ ਨੂੰ ਬਾਈ ਨੀਟੇ ਨਾਲ ਸੰਪਰਕ ਕਰੇ, ਯੋਧਾ ਵੀ ਨੀਟ ਨਾਲ ਸੰਪਰਕ ਕਰੇ, ਬੇਨਤੀ ਹੈ ਆਪਣਾ ਬਾਈ। ਬਾਕੀ ਸਾਰੇ ਕਿਉਂਕਿ ਬੰਦ ਕਰ ਦੋ, ਤੁਹਾਨੂੰ ਪਤਾ ਵੀ ਹੁਣ ਆਹੀ ਮੈਚ। ਯੋਧਾ ਬਾਈ ਨੀਟੇ ਨਾਲ ਰਮਣੇ ਵੀਰਾਂ ਨਾਲ ਸੰਪਰਕ ਕਰੇ। ਸਾਰੀ ਸੰਗਤ ਦਾ ਧੰਨਵਾਦ, ਹੌਲੀ ਜਾਣਾ, ਪਿਆਰ ਨਾਲ ਜਾਣਾ ਵੀਰੇ, ਕੋਈ ਨਾ 5-7 ਮਿੰਟ ਲੱਗ ਜਾਣਗੇ।
ਬੇਨਤੀਆਂ ਟੀਮਾਂ ਦਾ ਕੰਮ ਰਹਿ ਗਿਆ, ਟੀਮਾਂ ਨੂੰ ਨਾਮ ਲੈ ਲੈਣ ਦਿਓ ਭਰਾ ਬਣ ਕੇ। ਬਾਕੀ ਜਿਹੜੇ ਵੀਰ ਆ ਫੁੱਟ ਮਗਰ ਵਾਲੇ ਗਰਾਊਂਡ ਤੋਂ ਬਾਹਰ, ਬਾਉਂਸਰ ਭਰਾਵਾਂ ਨੂੰ ਬੇਨਤੀ ਹੈ ਥੋੜੀ ਕਰਿਓ ਸਿਕਿਉਰਿਟੀ ਟਾਈਟ ਵੀਰੇ।
ਹਾਂਜੀ, ਅਮਰਤ ਚੀਮਾ ਬੱਸੀਆਂ, ਇੱਕ ਜੀ ਬੇਨਤੀ ਹੈ, ਬਟੂਆ ਦਾ ਮੋਬਾਈਲਾਂ ਦਾ ਧਿਆਨ ਰੱਖਣਾ, ਇੱਥੇ ਅੱਗੇ ਦਿੱਕਤ ਆ ਜਾਂਦੀ ਥੋੜੀ ਜੀ। ਵੈਸੇ ਸਿਕਿਉਰਿਟੀ ਵਾਲੇ ਮੁੰਡੇ ਸਾਡੇ ਸੰਧੂ ਵਰਗੇ ਆ ਖੜੇ ਨੇ, ਧੰਨਵਾਦ ਆ ਮੁੰਡਿਆਂ ਦਾ, ਬਹੁਤ ਵਧੀਆ ਅੱਜ ਬਾਕੀ ਸਿਕਿਉਰਿਟੀ ਦੇ ਨਾਲ। ਅਮਰਤ ਚੀਮਾ ਬੇਨਤੀ ਹੈ ਵੀ ਉਹ ਆ ਕੇ ਇੱਕ ਵਾਰ ਜ਼ਰੂਰ ਸੰਪਰਕ ਕਰੇ ਖਰਾਜੀ ਭਗਤੇ ਨਾਲ। ਥੋੜਾ ਜਿਹਾ ਧਿਆਨ ਰੱਖਣਾ, ਇੱਥੇ ਆ ਕੇ ਕੀ ਯਾਰ ਨਾ ਮੋਬਾਈਲ ਪਰਸ ਦਿੱਕਤ ਬਹੁਤ ਆਉਂਦੀ ਹੈ, ਸਾਨੂੰ ਪਤਾ ਫਾਈਨਲ ਦੇ ਵਿੱਚੋਂ ਇਨਾਮ ਵੰਡਿਆ ਜਾਂਦਾ ਜਦੋਂ। ਹੌਲੀ ਜਾਣਾ ਸਾਰੀ ਸੰਗਤ ਨੇ। ਕਬੱਡੀ 365 ਦਾ ਪਿਆਰਾ ਸਾਊਂਡ ਮੰਨਵੀਂ ਲਾਈਵ ਵਾਲੇ ਟੈਲੀਕਾਸਟ ਵੀਰਾਂ ਦਾ ਸਾਰਿਆਂ ਦਾ ਮੈਂ ਧੰਨਵਾਦ। ਹਰਦੀਪ ਬਾਈ, ਰੁਪਿੰਦਰ ਜਲਾਲ, ਚੰਗੀ ਸੋਚ ਨੂੰ ਸਲਾਮਾਂ, ਧੰਨਵਾਦ ਆ ਬਾਈ। ਜਿੰਨੇ ਵੀ ਕੱਲ ਨੂੰ ਸੰਘੇੜਿਆਂ ਦੇ ਵਿੱਚ ਨਰੋਲ ਪਿੰਡਵਾਰ ਵੈਸਟਾਂ ਨੂੰ ਸੋਨੇ ਦੀਆਂ, ਹਾਂਜੀ
ਪੰਮੀ ਪ੍ਰਧਾਨ ਦਾ ਧੰਨਵਾਦ ਹੈ, ਚੈਣੇ ਫੂਲੇ ਵਾਲੀ ਦਾ, ਜੱਸੀ ਫੂਲੇ ਵਾਲੀ ਦਾ ਤੇ ਨਾਲ ਦਰਸ਼ਨ ਆਸਟ੍ਰੇਲੀਆ ਦਾ, ਗੁਰਤੇਜ ਆਸਟ੍ਰੇਲੀਆ ਦਾ ਬਹੁਤ ਵੱਡਾ ਧੰਨਵਾਦ ਹੈ।
ਮੁੰਦਰੀਆਂ, ਹਾਂਜੀ ਮੈਂ ਉਹੀ ਬੇਨਤੀ ਕਰਦਾ ਵੀਰ ਬਣ ਕੇ ਸਾਰਾ ਧਿਆਨ ਰੱਖਣਾ, ਰਸ ਬਹੁਤ ਜ਼ਿਆਦਾ ਗਾ ਹੈਪੀ, ਹਾਂ ਦਿੱਕਤ ਨਾ ਕਿਸੇ ਨੂੰ ਕੋਈ ਆ ਜਾਏ, ਵੈਸੇ ਆਪਣੇ ਪ੍ਰਬੰਧਕ ਸਹਿਰੇ ਆ। ਹਾਂ ਧਿਆਨ ਨਾਲ ਜਾਣਾ, ਸਾਰੀ ਸੰਗਤ ਨੂੰ ਬੇਨਤੀ ਹੈ, ਜਿਹੜੇ ਮੇਰੇ ਵੀਰ ਆ ਸੰਗਤ, ਵਾਹਿਗੁਰੂ ਤੁਹਾਨੂੰ ਘਰੇ ਕੋਈ ਇੰਤਜ਼ਾਰ ਕਰ ਰਿਹਾ, ਤੁਹਾਡਾ ਪਰਿਵਾਰ, ਤੁਹਾਡੇ ਬੱਚੇ, ਤੁਹਾਡੀਆਂ ਭੈਣਾਂ, ਮਾਮਾ ਤੁਹਾਡਾ, ਕਿਉਂਕਿ ਇਹ ਕਲੱਬ ਵਾਲਿਆਂ ਵੱਲੋਂ ਵੀ ਬੇਨਤੀ ਹੈ, ਸਾਡੇ ਵੱਲੋਂ ਵੀ ਕਮੈਂਟੇਟਰਾਂ ਨੂੰ, ਸਾਰੀ ਸੰਗਤ ਨੇ ਹੌਲੀ ਜਾਣਾ। ਹਾਂ ਕਲੱਬ ਵਾਲਿਆਂ ਨੇ ਘੰਟਾ ਡੇਢ ਘੰਟਾ ਰਹਿਣਾ, ਉਹਨਾਂ ਦੀ ਮੀਟਿੰਗ ਹੈ, ਇਸ ਲਈ ਬੇਨਤੀ ਵੀ ਮੇਰੇ ਵੀਰ ਸਾਰੀ ਸੰਗਤ ਹੌਲੀ ਆਓ, ਜ਼ਿਆਦਾ ਕਾਹਲੀ ਨਹੀਂ ਕਰਨੀ ਗਈ ਯਾਰ, ਕਾਹਲੀ ਦੇ ਵਿੱਚ ਬਹੁਤ ਨੁਕਸਾਨ ਹੋ ਜਾਂਦੇ ਆ। ਜ਼ਿੰਦਗੀ ਇੱਕ ਵਾਰ ਦਿੱਤੀ ਹੈ ਪ੍ਰਮਾਤਮਾ ਨੇ, ਇਹਨੂੰ ਵਧੀਆ ਤਰੀਕੇ ਨਾਲ ਤੰਦਰੁਸਤੀ, ਦੋ ਟਾਈਮ ਵਕਤ ਦੀ ਰੋਟੀ ਮੰਗਿਆ ਕਰੋ ਵਾਹਿਗੁਰੂ ਤੋਂ। ਹਾਂਜੀ ਪਲੀਜ਼ ਬੇਨਤੀ ਹੈ, ਥੋੜ੍ਹਾ ਪਿੱਛੇ ਹੋ ਜਾਓ ਜੀ। ਰੁਪਿੰਦਰ ਦੋਦਾ ਤੇ ਘੋੜਾ, ਪ੍ਰਿਤਪਾਲ ਵੀਰ ਸਿਵੀ ਵਾਲਾ ਆਪਣੀ ਗੱਡੀ ਕੋਲੇ ਵਗ ਜੇ ਜੀ। ਬਹੁਤ ਮੁੰਡੇ ਸਾਡੇ ਬੜੇ ਸਟਾਰ ਆ।
ਹਾਂ ਕਹਿੰਦੀ ਮੁੰਡੇ ਬੁਰਜਾਂ ਤੋਂ ਆਇਆ, ਕਹਿੰਦੇ 100 ਕਿਲੋਮੀਟਰ ਤੋਂ ਚੱਲ ਕੇ ਆਏ ਆ।
ਵਾਹ,
ਅੱਜ ਹਾਕਮ ਵਾਲੀ ਜੱਗੂ ਦੇ ਪਿਆਰ ਕਰਕੇ ਇੱਥੇ ਆਏ ਆ, ਕਹਿੰਦੇ ਬਹੁਤ ਵਧੀਆ ਲੱਗਿਆ ਮਿਲ ਕੇ jaggu hakamwala ਨੂੰ।
ਹਾਂ ਉਧਰ ਢੇਰ ਦੇ ਵਿੱਚ ਗੁਰਜੀਤ ਵਰਗੇ, ਨਰਜੀਤ ਗਿੱਲ ਵਰਗੇ, ਦੁੱਲੇ ਵਰਗੇ, ਬਾਈ ਅਰਸ਼ ਭਾਟੀਏ ਵਰਗੇ, ਟਿਵਾਣੇ ਵਰਗੇ, ਸੇਵ ਕਲਾਂਬੇ ਵਰਗੇ ਕਹਿੰਦੇ ਵੱਡਾ ਮੈਚ, ਜਿੱਥੇ ਨਾਲ ਬੈਸਟ ਰੇਡਰ ਦੇ ਜਾਫੀ ਦੇ ਲਈ 4 ਟਰੈਕਟਰ ਹੋਣਗੇ ਜੀ।
ਜੱਸੀ ਢਪਾਲੀ ਵਧੀਆ ਰਾਈਟਰ ਹੈ ਖੇਡ ਕਬੱਡੀ ਦਾ, ਉੱਪਰ ਦਾ ਰਾਈਟਰ ਹੈ ਇਸ ਇਲਾਕੇ ਦਾ, ਬਹੁਤ ਵੱਡਾ ਧੰਨਵਾਦ ਹੈ।
ਹਾਂਜੀ, ਆਓ ਦੇਖ ਸੀਰਾ ਪਿੱਥ ਵਾਲਾ ਗੋਦੀ ਚੱਕੀ ਬੈਠਾ ਦੋਦੇ ਵਾਲੇ ਸੰਦੀਪ ਨੂੰ। ਮੈਨੂੰ ਪਤਾ ਸਾਡੇ ਭਰਾ ਨੇ ਇਹ ਕਹਿੰਦੇ ਟਾਈਮ ਟਾਈਮ ਦੀਆਂ ਬਾਤਾਂ ਕਾਂਤੀ ਸਿੱਧਵਾਂ ਬੇ ਨਹੀਂ ਟੱਪਣ ਦਿੱਤੇ ਸੀ ਮੈਂ। ਹਾਂ, ਟਾਈਮ ਟਾਈਮ ਦੀਆਂ ਬਾਤਾਂ ਨੇ। ਹਾਂ, ਅਗਲਾ ਪਹਿਲਾਂ ਪੁੱਛ ਲੈ ਸੀਰਾ ਤਾਂ ਨਹੀਂ ਖੇਡਦਾ, ਕਿਉਂ ਹੈਪੀ? ਹਾਂ, ਏਕਮ ਤਾਂ ਨਹੀਂ ਖੇਡਦਾ, ਡਾਕਟਰ ਤਾਂ ਨਹੀਂ ਖੇਡਦਾ, ਕੋਨੀ ਤਾਂ ਨਹੀਂ ਖੇਡਦਾ, ਕਿਉਂਕਿ ਸਮੇਂ ਸਮੇਂ ਦੀਆਂ ਬਾਤਾਂ ਨੇ।
ਆਕਾਸ਼ ਦੀ ਫੌਜੀ ਮੌੜ ਦਾ ਬਹੁਤ ਵੱਡਾ ਧੰਨਵਾਦ ਹੈ। ਸਹੁਰੇ ਪਿੰਡ ਆਇਆ ਬਾਈ, ਕਹਿੰਦਾ 2 ਦਿਨ ਛੁੱਟੀ ਵਧਾ ਲਈ ਆਪਾਂ।
ਭੀਮਾ ਚੰਡੀਗੜ੍ਹੀਆ, ਬਹੁਤ ਧੰਨਵਾਦ, ਮਸਤ ਬੰਦਾ।
ਨਿਹੰਗ ਬਾਈ ਕੇ ਪਰਿਵਾਰ ਦੇ ਜੋ ਰਿਸ਼ਤੇਦਾਰੀ ਹੈ, ਬਹੁਤ ਵੱਡਾ ਧੰਨਵਾਦ ਹੈ।
ਇੱਕ ਬੇਨਤੀ ਆਪਾਂ ਪ੍ਰਾਈਜ਼ ਦੇ ਦਈਏ ਟੀਮਾਂ ਨੂੰ। ਪੰਮਾ ਪ੍ਰਧਾਨ ਟਰੱਕ ਯੂਨੀਅਨ ਫੂਲੇਵਾਲ, ਗੁਰਦੀਪ ਬਾਈ ਸਿੰਬਲ ਵਰਗੇ ਸਾਡੇ ਭਰਾ, ਗੁਰਦੀਪ ਵਰਗੇ ਸਾਰੇ ਵੀਰ, ਚੈਨਾ ਬਾਈ ਆ, ਬਹੁਤ ਹਿਟਲਰ ਵਰਗੇ ਨੇ ਵੱਡਾ ਮੇਲਾ ਕਰਾਇਆ। ਆਜੋ ਜੀ ਆਜੋ
ਸਿਕੰਦਰ ਸਿੱਧੂ ਲਹਿਰਾ ਬਣਿਓ ਲੱਖੀ, ਜਿਹੜੇ ਮੇਲੇ ਤੇ ਆਖੇਗਾ ਮੋਟਰਸਾਈਕਲ ਆ ਮਾਨ ਸਨਮਾਨ।
ਬਾਈ। ਸਿਕੰਦਰ ਸਾਡੇ ਵਾਲਾ ਆਸਟ੍ਰੇਲੀਆ, ਸਿਕੰਦਰ ਲਹਿਰਾ ਆਸਟ੍ਰੇਲੀਆ।
ਸਿਕੰਦਰ ਲਹਿਰਾ,
ਇੱਧਰ ਸਾਡਾ ਵੀਰ, ਸਾਡਾ ਭਰਾ ਮਨਿੰਦਰ ਬਾਈ, ਬਹੁਤ ਧੰਨਵਾਦ ਆ। 17 18 ਗੁੰਮਟੀ ਦੇ ਮੇਲੇ ਦੀ ਹੈ ਜੀ।
ਮਜੀਦ ਖਾਨ,
17 ਤਰੀਕ ਨੂੰ ਗੁੰਮਟੀ ਨਰੋਲ ਤੇ 18 ਨੂੰ ਤਿੰਨ ਬੰਦੇ ਬਾਹਰੋਂ।
ਮਜੀਦ ਖਾਨ ਬੁਰਜ ਰਾਏਗੜ੍ਹ ਵਾਲਾ ਕਹਿੰਦਾ ਵੀ ਲਵਲੀ ਅਕਲੀ ਦਾ ਜਿਹੜੇ ਮੇਲੇ ਤੇ ਕਹੇਗਾ 52 ਇੰਚੀ ਐਲਈਡੀ ਦਿੱਤੀ ਜਾਵੇਗੀ।
ਬਾਈ ਟੀਮਾਂ ਨੇ ਜਾਣਾ ਜੀ, ਆਪਾਂ ਟਾਈਮ ਨਾਲ ਹੁਣ ਮੈਚ ਨਿਬੜ ਗਿਆ, ਇਹਨੂੰ ਦੇਈਏ ਪ੍ਰਾਈਜ਼ ਜੀ ਪਲੀਜ਼, ਬੇਨਤੀ ਆ।
ਲੈ ਵੀ ਕਾਂਤੀ ਉਧਰ ਤੇਰੇ ਸ਼ਾਗਿਰਦ ਦੇ ਢਪਾਲੀ ਵਾਲੇ ਵੀਰੂ ਦੇ ਲਈ ਮੁਬਾਰਕਬਾਦ ਆ। ਚੈਨਾ ਕਹਿੰਦਾ ਭਾਵੇਂ ਕੱਲ ਨੂੰ ਮਿਸਤਰੀ ਲਾ ਲਾ, ਤੇਰੇ ਦੋ ਕਮਰੇ ਦੋਨਾਂ ਦੀਆਂ ਛੱਤਾਂ ਪਵਾ ਦੇਣੀਆਂ। ਆਏ ਚੈਨਾ ਕਹਿੰਦੇ ਦਰਿਆ ਦੇ ਲਾ ਸਾਡਾ ਪੰਮੇ ਬਾਈ ਹੁਣੀ ਕਹਿੰਦੇ।
ਲੱਖੀ ਇਹ ਬਾਈ ਐਂ ਕਹਿੰਦਾ ਕੋਈ ਚੱਕਰ ਨਹੀਂ, ਲੈਟਰ ਵੀ ਪਵਾ ਦਾਂਗੇ, ਜਿੰਨਾ ਮਰਜ਼ੀ ਫਰਜ਼ਾ, ਰੰਗ ਵੀ ਕਰਾ ਕੇ ਦਵਾਂਗੇ ਘਰ ਨੂੰ ਜੋੜੀਆਂ ਜਾੜੀਆਂ ਲਵਾ ਕੇ।
ਠੀਕ ਹੈ ਵੀਰੂ।
11,000 ਨਾਲ ਸਨਮਾਨ ਲਵਲੀ ਅਕਲੀਏ ਦਾ, ਲੱਖੀ ਲਹਿਰੇ ਦਾ।
ਹੈਲੋ ਬਾਈ, ਆਪਦਾ ਸਮਾਨ ਆਪ ਸਾਂਭ ਕੇ ਰੱਖੋ ਵੀਰ ਬਣ ਕੇ, ਬੇਨਤੀ ਹੈ
ਹਾਂ ਕਾਂਤੀ ਕਹਿੰਦਾ ਆਪਦਾ ਸਮਾਨ ਆਪ ਸਾਂਭ ਕੇ ਰੱਖੋ ਭਾਈ। ਗੁੜ ਬਾਈ ਦਾ ਧੰਨਵਾਦ ਆ 365 ਵਾਲੇ ਦਾ।
ਬਾਈ ਜੀ। ਪ੍ਰਾਈਜ਼ ਦਿਓ ਜੀ, ਟੀਮਾਂ ਮੇਰੇ ਕੋਲੇ ਖੜੀਆਂ ਪਲੀਜ਼।
ਕਾਨੇ ਕਲਾ ਮਣੀ ਪੂਜਾ ਆਇਆ ਕੈਨੇਡਾ ਤੋਂ ਅੱਜ, ਕਲਸੀਆਂ ਵਾਲੇ ਇੰਦਰਜੀਤ ਦਾ ਯਾਰ ਤੇ ਫਰਿਆਦ ਦਾ ਯਾਰ ਅੱਜ ਵਿਸ਼ੇਸ਼ ਤੌਰ ਤੇ ਕਾਨੇ ਕੇ ਵਾਲਾ ਮਣੀ ਢਿੱਲੋਂ ਕੈਨੇਡਾ ਤੋਂ ਆਇਆ ਹੈ।
ਹਾਂ ਹਾਂ
ਪਿਆਰ ਆ ਇੰਦਰਜੀਤ ਤੇ ਫਰਿਆਦ ਤੇ ਕਾਲੇ ਧਨੌਲੇ ਦੇ ਨਾਲ।
ਬਾਈ ਜੀ ਇੱਕ ਮਿੰਟ ਜੀ, ਪ੍ਰਾਈਜ਼ ਦੇ ਦਿਓ ਟੀਮਾਂ ਨੂੰ। ਹਾਂ, ਇਹਨਾਂ ਨੇ ਕਿਉਂਕਿ ਫਿਰ ਵੀ ਕੱਲ ਨੂੰ ਜਿਹੜੇ ਮੈਚ ਸਾਰੀਆਂ ਟੀਮਾਂ ਨੇ ਖੇਲਣੇ ਆ।
ਇੱਕ ਗੁਰਵਿੰਦਰ ਚੌਲ ਆ ਜੀ, ਕਹਿੰਦੇ ਜਿੱਥੇ ਵੀ ਆ ਗੱਡੀ ਕੋਲੇ ਪਹੁੰਚ
ਆ ਬਾਈ।